ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ ਵਲੌਗ ਦੀ ਸ਼ੁਰੂਆਤ ਕਰਨ। ਟਾਈਮ ਹੈ ਜੀ ਸੰਡੇ ਦਾ ਦਿਨ ਤੇ ਆਪਣੇ ਦੇਖੋ ਸ਼ੁਰੂ ਤੋਂ ਹੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਚੱਲਦਾ ਰਹਿੰਦਾ ਹੈ। ਤੇ ਮੇਰਾ ਕੰਮ ਵੀ ਪਿਆ ਹਲੇ ਕਰਨ ਵਾਲਾ ਹੈ ਨਾ। ਦੇਖੋ ਬੁੱਕਸ ਰਾਤ ਦੀ ਮੈਂ ਉਰੇ ਰੱਖੀਆਂ ਵੀ ਕਿਤੇ ਭੁੱਲ ਨਾ ਜਾਵਾਂ ਵੀ ਮੈਂ ਕੰਮ ਕਰਨਾ ਹੈ। ਤੇ ਮੰਮਾ ਪ੍ਰੈਸ ਕਰਦੇ ਆ ਕੱਪੜਿਆਂ ਨੂੰ, ਡਰੈਸ ਨੂੰ। ਦੇਖੋ ਅੱਧੀਆਂ ਕਰਕੇ ਰੱਖਤੀਆਂ। ਹਾਂਜੀ ਮੰਮਾ, ਅੱਜ ਕੁਝ ਖਾਣ ਨੂੰ ਨਹੀਂ ਬਣਾਇਆ? ਨਿਊ ਸੰਡੇ ਹੈ, ਦੱਸੋ।
ਮੈਂ ਨੀ ਕੁਛ ਬਣਾਉਣਾ ਅੱਜ।
ਕਿਉਂ?
ਨਹੀਂ ਬਣਾਉਣਾ।
ਫਿਰ ਵੀ।
ਨਹੀਂ ਬਣਾਉਣਾ।
ਦੱਸੋ ਕੀ ਬਣਾਉਣਾ ਫਿਰ? ਨਹੀਂ ਬਣਾਉਣੇ ਵਾਲੀ ਤਾਂ ਕੋਈ ਗੱਲ ਨਹੀਂ।
ਅੱਜ ਮੈਂ ਕੁਛ ਨਹੀਂ ਬਣਾਉਣਾ, ਚਟਨੀ ਨਾਲ ਰੋਟੀ ਖਿਲਾਉਂਗੀ ਤੁਹਾਨੂੰ ਸਾਰਿਆਂ ਨੂੰ।
ਕਿਉਂ?
ਬਸ ਨਹੀਂ ਕੋਈ ਬਣਾਉਣਾ, ਨਹੀਂ ਮੇਰੀ ਮਰਜ਼ੀ ਤਾਈ, ਚਟਨੀ ਨਾਲ ਰੋਟੀ ਖਾਓ। ਮੇਰਾ ਕਹਿਣਾ ਤਾਂ ਕੋਈ ਮੰਨਦਾ ਨਹੀਂ ਹੈਗਾ।
ਕਿਉਂ, ਕੀ ਹੋਇਆ?
ਬਸ ਲੜਾਈ ਹੋ ਗਈ ਸਾਡੀ ਅੱਜ।
ਸਾਡੀ ਕਿਹਦੀ?
ਤੁਹਾਡੇ ਸੁੱਤੇ ਪਏ ਪਏ ਸਾਡੀ ਲੜਾਈ ਹੋ ਗਈ।
ਹੁਣ ਉੱਠੇ ਹਾਂ ਆਪਾਂ ਵੀ ਹੈ ਨਾ 10 ਵਜੇ, ਬਸ 20 ਕੁ ਮਿੰਟ 'ਚ ਬਰੱਸ਼ ਵਗੈਰਾ ਕਰਕੇ ਚਾਹ ਚੂਹ ਪੀ ਕੇ ਥੋੜ੍ਹੇ ਜਿਹੇ ਰੈਡੀ ਹੋਏ।
ਕਹਿੰਦੀ ਤੁਹਾਡੇ ਸੁੱਤੇ ਪਏ ਪਏ।
ਕਿਉਂ ਮੰਮਾ, ਕੁਛ ਤਾਂ ਬਣਾਉਣਾ ਚਾਹੀਦਾ ਹੈ।
ਰੈਂਬੋ ਨੂੰ ਘੁਮਾਇਆ। ਹੈਲੋ, ਰੈਂਬੋ ਨੂੰ ਅੱਜ ਤਾਂ ਨਹੀਂ, ਇੱਕ ਸੰਡੇ ਦਾ ਹੀ ਸਿਆਪਾ ਹੁੰਦਾ ਤੇਰਾ। ਉਹ ਤਾਂ ਅਸੀਂ ਲੈ ਕੇ ਜਾਂਦੇ ਹੁੰਦੇ ਆ ਉਹਨੂੰ ਰੋਜ਼, ਹੈ ਨਾ? ਸਵੇਰੇ ਮੰਮੀ ਵਿਚਾਰੀ ਲੈ ਕੇ ਜਾਂਦੀ ਹੈ, ਸ਼ਾਮ ਨੂੰ ਮੈਂ ਲੈ ਕੇ ਜਾਂਦੀ ਹਾਂ ਤੇਰੇ ਪਾਪਾ ਨਾਲ ਜਾਂ ਮੰਮੀ ਨਾਲ। ਜੇ ਤੈਨੂੰ ਸੰਡੇ ਨੂੰ ਅਸੀਂ ਕਹਿ ਦਿੰਦੇ ਆ, ਉਨੇ 'ਚ ਤੇਰਾ ਮੂੰਹ ਬਣ ਜਾਂਦਾ ਹੈ। ਇੰਨਾ ਕੰਮ ਵੀ ਨਹੀਂ ਕਰ ਸਕਦਾ ਕੋਈ ਨਾ।
ਤੁਸੀਂ ਦੱਸੋ ਪਹਿਲਾਂ ਖਾਣ ਨੂੰ ਕੀ ਬਣਾਉਂਗੇ?
ਮੈਂ ਤੈਨੂੰ ਦੱਸਿਆ ਨਾ, ਚਟਨੀ ਨਾਲ ਰੋਟੀ ਖਿਲਾਊਂ ਅੱਜ, ਕੁਛ ਨਹੀਂ ਬਣਾ ਕੇ ਦਿੰਦੀ ਤੁਹਾਨੂੰ।
ਐਵੇਂ ਕਰ ਵੀ ਲੜਾਈ ਤੁਹਾਡੀ ਪਾਪਾ ਨਾਲ ਹੋਈ ਹੈ, ਤੁਸੀਂ ਸਾਨੂੰ ਵੀ ਭੁੱਖਾ ਮਾਰੂਗੇ ਅੱਜ ਹੈ।
ਹਾਂ, ਬਸ ਫਿਰ ਖਾਓ ਅੱਜ ਚਟਣੀ ਮਲਾਈ ਨਾਲ ਰੋਟੀ। ਨਾ ਮੈਂ ਸਬਜ਼ੀ ਬਣਾਉਣੀ ਕੋਈ ਅੱਜ, ਨਾ ਮੈਂ ਕੋਈ ਹੋਰ ਚੀਜ਼ ਬਣਾ ਕੇ ਦੇਣੀ।
ਚਲ ਠੀਕ ਹੈ, ਮਰਜ਼ੀ ਹੈ। ਉਹ ਤਾਂ ਮੈਨੂੰ ਪਤਾ ਤੁਸੀਂ ਥੋੜਾ ਜਿਹਾ ਟਾਈਮ ਲੜਦੇ ਹੁੰਦੇ ਹੋ, ਉਹ ਤੋਂ ਬਾਅਦ ਪਾਪਾ ਨੇ ਜੇ ਆ ਕੇ ਜੇ ਪਾਪਾ ਨੇ ਕੁਝ ਕਹਿ ਤਾ ਫਿਰ ਤੁਸੀਂ ਆਪੇ ਬਣਾ ਦੋਗੇ।
ਥੋੜਾ ਥੋੜਾ ਟਾਈਮ ਨਹੀਂ ਅੱਜ ਤਾਂ ਪੱਕੀ, ਅੱਜ ਤਾਂ ਪੱਕੀ ਲੜਾਈ ਹੈ ਸਾਡੀ।
ਚੱਲ ਮੈਂ ਪਾਪਾ ਨੂੰ ਦੇਖ ਕੇ ਆਉਂਦੇ ਹਾਂ ਕਿੱਥੇ ਗਏ ਪਾਪਾ। ਰੈਂਬੋ ਵੀ ਆ ਗਿਆ ਸਾਡਾ ਘੁੰਮ ਘੰਮ ਕੇ। ਹੈਲੋ ਰੈਂਬੋ, ਕਿੱਥੇ ਹੈ, ਕਿੱਥੇ ਹੈ? ਇੱਧਰ ਵੀ ਨਹੀਂ ਹੈ, ਕਿੱਥੇ ਗਏ? ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਕੱਪੜੇ ਸਿਉਣੇ ਸਿੱਖ ਲਓ।
ਨਹੀਂ ਜੀ, ਹਲੇ ਸਾਡੀ ਉਮਰ ਨਹੀਂ ਆਈ ਕੱਪੜੇ ਸਿੱਖਣ ਦੀ।
ਅੱਛਾ, ਮੈਂ ਤਾਂ ਕਹਿੰਦੀ ਸਿੱਖ ਲਓ।
ਬਣਾਓ ਬਣਾਓ। ਸਾਰੇ ਕਿਤੇ ਦੇਖਿਆ ਪਾਪਾ ਤਾਂ ਆਪਾਂ ਨੂੰ ਲੱਭੇ ਨਹੀਂ। ਮੰਮਾ ਫੇਰ ਇੱਧਰ ਆ ਗਏ। ਕਿਆ ਕਰ ਰਹੀ ਹੈ ਮੰਮਾ? ਤੋੜੋ ਤੋੜੋ। ਹੁਣ ਆਪਾਂ ਨੂੰ ਫੇਰ ਅੰਦਰ ਜਾਣਾ ਪੈਣਾ, ਬਾਹਰ ਤਾਂ ਬਹੁਤ ਧੁੱਪ ਹੈ।
ਆ ਗਏ, ਸ਼ੁਕਰ ਹੈ ਪਾਪਾ ਆ ਗਏ, ਬਿੱਲ ਲੈ ਕੇ ਆ ਗਏ। ਆ ਗਿਆ ਪਾਪਾ ਬਿੱਲ?
90 ਰੁਪਏ।
ਸ਼ੁਕਰ ਹੈ ਇਸ ਵਾਰੀ ਬਿੱਲ ਨਹੀਂ ਆਇਆ ਆਪਣਾ, ਨਹੀਂ ਤਾਂ ਹਮੇਸ਼ਾ 3-4 ਹਜ਼ਾਰ ਆ ਹੀ ਜਾਂਦਾ ਤਾਂ।
ਲੈ ਫੜਾ।
ਸ਼ਾਮ ਨੂੰ ਮੈਂ ਪਹਿਲਾਂ ਲੜਾਈ ਹੋ ਗਈ ਸਾਡੀ ਤਾਂ ਸਵੇਰੇ ਮੈਨੂੰ ਬੇਟੀ ਦੇ ਨਾਲੇ ਹੁਣ ਸਾਡੀ ਜਾਏ।
ਮੈਂ ਕਿਆ ਆਇਆ। ਚਲੋ ਕੱਟ ਜਾ।
ਠੀਕ ਹੈ, ਮੈਂ ਕਿਹਾ ਵੀ ਅਸਾਂ ਨੂੰ ਫਤਿਹਗੜ੍ਹ ਸਾਹਿਬ ਲੈ ਜਿਓ, 6 ਮਹੀਨੇ ਹੋ ਗਏ ਗਿਆ ਨੂੰ।
ਲੋ ਜੀ, ਪਾਪਾ ਦੇਖਣ ਲੱਗ ਗਏ ਮਾਸੀ ਨਾਲ ਜੀ ਦੇ ਵਲੌਗ।
ਐਵੇਂ ਕਰਨੀ ਹੈ ਨਾ ਅੱਜ ਹੈ। ਸਾਲੀ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦੇ ਆ। ਹੈਂ, ਤੇ ਸਾਲੀ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦੇ ਆ।
ਕੁਦਰਤ ਦੇ ਨਜ਼ਾਰੇ ਨਹੀਂ, ਕੁਦਰਤ ਦੇ ਰੰਗ ਹੁੰਦੇ ਆ।
ਕਿੱਥੇ ਕੁਦਰਤ ਦੇ ਰੰਗ ਨਿਆਰੇ ਲਿਖਿਆ, ਨਜ਼ਾਰੇ ਦੇ ਲਿਖੇ ਨੀ।
ਇਹ ਪਾਪਾ ਨੂੰ ਦਿਖਣਾ ਬੰਦ ਹੋ ਗਿਆ, ਅੱਖਾਂ ਖੋਲੋ।
ਓਹੋ।
ਸਾਲੀ ਦੇ ਚੌ ਚ ਐਵੇਂ ਦਿਖਿਆ ਤੇ ਦੇਖਿਆ। ਛੇੜਨਾ ਮੈਨੂੰ ਅੱਜ।
ਹਲੋ, ਇਹਨਾਂ ਦੀ 1 ਮਿੰਟ ਚ ਲੜਾਈ ਹੋ ਜਾਂਦੀ।
ਹੈਲੋ, ਹਾਂ, ਰੋਟੀ ਕਦ ਖਾਣੀ ਹੈ?
11 ਵਜੇ।
10:45 ਹੋ ਗਏ ਫਿਰ ਹੁਣ।
11 ਵਜੇ ਖਾਣੀ ਹੈ ਫਿਰ।
ਬਣਾ ਦਾਂ?
11 ਵਜੇ ਖਾਣੀ ਆ।
ਆ ਫਿਰ ਬਣਾ ਦਾਂ ਹੁਣ।
ਉਹ ਤਾਂ ਦੇਖਣਾ, ਮੈਨੂੰ ਤਾਂ ਪਤਾ ਨਹੀਂ।
ਕੱਲ੍ਹ ਮੈਂ ਖਾਣੀ। ਮੈਂ ਕੁਛ ਨਹੀਂ ਬਣਾਇਆ ਅੱਜ, ਨਾ ਮੈਂ ਲੱਸੀ ਬਣਾਈ, ਨਾ ਮੈਂ ਅੱਜ। ਹਾਏ ਸੱਚ, ਮੈਂ ਤਾਂ ਅੱਜ ਮਲਾਈ ਉਹ ਬਣਾਉਣੀ ਸੀ, ਮੱਖਣੀ ਬਣਾਈ। ਰੋਟੀ ਖਾਣੀ ਹੈ, ਚਟਨੀ ਚੁਟਨੀ ਨਾਲ ਖਾ ਲਓ। ਅੱਜ ਤਾਂ ਆਪਣੀ ਤਾਂ ਹੋਈ ਵੀ ਲੜਾਈ ਤੁਹਾਡੇ ਨਾਲ। ਆਪਾਂ ਨੇ ਅੱਜ ਕੁਛ ਨਹੀਂ ਬਣਾ ਕੇ ਦੇਣਾ ਹੋਰ।
ਰੀਅਲ ਰੀਅਲ ਹੀ ਹੁੰਦਾ।
ਰੋਟੀ ਖਾਣੀ ਹੈ ਕਿ ਨਹੀਂ ਖਾਣੀ?
ਨਹੀਂ ਖਾਣੀ, ਨਾ ਖਲਾ।
ਮੇਰੀ ਨਾ
ਬਥੇਰੀ ਰੋਟੀਆਂ ਮੈਨੂੰ।
ਮੇਰੀ ਜਿਹੜੀ ਇੱਕ ਹਾਸੀ ਹੈ ਨਾ, ਆਹ ਕੰਮ ਖਰਾਬ ਕਰ ਦਿੰਦੀ ਹੈ। ਨਹੀਂ, ਗੁੱਸਾ ਮੈਨੂੰ ਇੰਨਾ ਜ਼ਿਆਦਾ ਤਾਂ ਮੈਂ ਤੁਹਾਨੂੰ ਬੁਲਾਉਣਾ ਨਹੀਂ ਤਾਂ ਅੱਜ। ਮੇਰੀ ਹੈਂਡੀ ਨਾਲ ਕਰਦੀ ਏ, ਮੈਂ ਘੀ ਗਰਮ ਕਰਨਾ ਫਿਰ।
ਚੱਲ।
ਚਲ।
ਮੰਨ ਗਈ, ਦੇਖ ਲੈ। ਬਸ ਕਰ ਦੇ।
ਲਓ ਜੀ, ਆਪਣੀ ਹੋ ਰਹੀ ਹੈ ਮੰਧਾਣੀ ਦੀ ਸੈਟਿੰਗ।
ਹੋਰ।
ਪੱਖਿਆਂ ਨੂੰ ਕੰਡੈਂਸਰ ਪਾਉਣੇ, ਗਰੀਸ ਕਰਨੇ ਹੈ, ਗਰਮੀ ਆ ਗਈ।
ਪੈਸੇ
ਲਿਆਂਦੇ ਕੰਡੈਂਸਰ। ਆਹ ਪਲੇਟ ਜੀ ਤਾਂ ਤਾਰ ਦੋ ਚਾਹੇ ਹੈ ਨਾ, ਤਿੜ ਗਈ ਆ ਤਾਂ।
ਨਾ ਦੇ ਰੋਟੀ। ਨਾ ਉਹ ਥੱਲੇ ਨੂੰ ਖਾਂਦੇ ਕਰਦਾ ਨਹੀਂ।
ਹੁਣ ਅੱਜ ਕੱਲ ਕੋਈ ਨਹੀਂ ਦਿੰਦਾ ਚੀਜ਼ਾਂ, ਇੰਨੇ ਇੰਨੇ ਸਾਲ ਪਈਆਂ
ਰੰਗ ਤਾਂ ਨਹੀਂ ਹੈਗਾ ਹੁੰਦਾ।
ਟੇਢਾ ਕਰ।
ਤਾਂ ਇੰਨੇ ਇੰਨੇ ਸਾਲ ਪਈਆਂ ਰਹਿੰਦੀਆਂ ਹੁੰਦੀਆਂ ਫਿਰ।
ਨਹੀਂ।
ਟੇਢਾ ਕਰ।
ਪਹਿਲਾਂ ਤਾਂ ਬਿਸਤਰੇ, ਕੌਲੀਆਂ, ਗਲਾਸ, ਭਾਂਡੇ ਸਾਰਾ ਕੁਝ ਦਿੰਦੇ ਹੁੰਦੇ ਤੇ ਹੈ ਨਾ, ਤੇ ਸਾਰਾ ਕੁਝ ਦਿੰਦੇ ਹੁੰਦੇ ਤੇ।
ਪੱਖੇ। ਟੇਢਾ ਹੋ ਜਾਵੇ।
ਹੁਣ ਉਹ ਵਿਚਾਰੇ ਪਏ ਆ ਬਿਸਤਰਿਆਂ ਨੂੰ ਕੋਈ ਪੁੱਛਦਾ ਵੀ ਨਹੀਂ।
ਹੁਣ ਤਾਂ ਕੋਈ ਪੁੱਛਦਾ ਨਹੀਂ।
ਤੇ ਹੁਣ ਕੋਈ ਪੁੱਛਦਾ ਨਹੀਂ ਉਹਨਾਂ ਨੂੰ। ਚਲ ਗਈ ਆਪਣੀ ਮੰਧਾਣੀ।
ਛਿੱਟੇ ਮਾਰਦੀ ਹੈ ਨਾ ਆਲੇ ਦੁਆਲੇ ਨੂੰ।
ਲਓ ਜੀ, ਅੱਜ ਆਇਆ ਵਾ ਗੁਰਮੀਤ ਰਪਾਲੜੀ ਤੇ ਭਗਾ ਭਗਾ ਮਾਰਿਆ ਕੜੇ ਵੇ ਕਨੈਸਰ ਨਵੇਂ ਲਾ ਰਿਹਾ। ਮੈਂ ਕਿਹਾ ਚਲੋ ਸੀਜ਼ਨ ਤੋਂ ਪਹਿਲਾਂ ਪਹਿਲਾਂ ਕਰਾ ਲਈਏ ਇੱਕ ਵਾਰ ਹੱਥ ਫੇਰੀ ਜੀ। ਉਹ ਤਾਂ ਠੀਕ ਹੈ, ਕਹਿੰਦਾ ਇਹ ਤਾਂ ਫਾਇ ਵੜਦਾ ਠੀਕ ਹੈ, ਇਹਦੇ 'ਚ ਪਵਾ ਦਿੰਦੇ ਇੱਕ 'ਚ। ਬਾਕੀ ਦੇਖਦੇ ਹਾਂ ਉੱਪਰ ਦੂਜੇ ਰੂਮਾਂ 'ਚ ਵੀ ਦੇਖਦੇ ਹਾਂ ਕਿਆ ਬਣਦਾ। ਕੰਮ ਕਰੋ, ਦੋ ਦੋ ਕੰਮ ਕਰਾਉਂਦੇ ਹਾਂ ਅਸੀਂ। ਪੱਖਾ ਵੀ ਸਾਫ਼ ਕਰਵਾ ਲਿਆ, ਦੇਖ ਲਿਓ, ਹੈ ਸਕੀਮੀ ਬੰਦੇ। ਆਏ ਆ। ਸੁੱਕਾ ਕੱਪੜਾ ਮਰਵਾਇਆ ਤਾਂ ਹੁਣ ਗਿੱਲਾ ਹੀ ਮਰਵਾ ਤਿਆ। ਲਓ ਜੀ, ਹੁਣ ਆ ਗਿਆ ਅੰਦਰ।
ਇਹਨਾਂ ਨਾਲ ਤਾਂ ਪੱਖਾ ਉਧਰ ਵੀ ਲੱਗਿਆ ਪਤਾ ਡੈਡੀ ਨੇ।
ਹਾਂ, ਇਹਦੇ ਨਾਲ ਤਾਂ ਹੈਗੇ ਚਾਰ ਪੱਖੇ, ਉੱਧਰ ਵੀ ਹੈਗਾ ਪਰਾਂ। ਇਹ 'ਚ ਵੀ ਪਵਾਉਣਾ ਕਨੈਸਰ। ਚਲੋ ਐਂ ਵੀ ਇੱਕ ਵਾਰ ਗਰਮੀ ਦੇ ਪਹਿਲਾਂ ਪਹਿਲਾਂ ਹੱਥ ਜਾ ਫਿਰਿਆ ਵਾ ਚੀਜ਼ਾਂ ਪਰ ਫਾਇਦਾ ਹੀ ਰਹਿੰਦਾ।
ਲਾ ਕੇ ਦੇਖ ਲਈ।
ਹਾਂ, ਚਾਰਜ ਤਾਂ ਇਹੋ ਜਿਹਾ ਕਰੂਗਾ, ਦੇਖੀ ਤੂੰ, ਭਗਾ ਕੇ ਮਾਰਨਾ ਇਹਨੇ।
ਉਹਦਾ ਪੁੱਤ ਫੁੱਟੇ ਵਾਂਗੂ ਲਗਾ। ਇਹ ਵਾਲਾ ਲੱਛਣ ਕਰਦਾ ਮੈਂ ਨਹੀਂ ਇਹ।
ਹਟ ਜੂਗਾ।
ਹੱਥ ਚੜ, ਮੋਟਰਸਾਈਕਲ ਹੱਥ ਚੜਦਾ ਇਹ।
ਕੌਣ, ਇਹ ਵੀ?
ਹਾਂ।
ਪ੍ਰਾਈਸ ਕੀ ਹੁੰਦਾ?
ਪੀਓ ਚਾਹ ਫਟਾਫਟ, ਹੋਰ ਕੰਮ ਵੀ ਕਰਨਾ ਕੋਈ, ਸਰਵਿਸ ਵੀ ਕਰਨੀ ਹੈ ਏਸੀ ਦੀ।
ਕੋਸਟ, ਇਹਦੀ ਕਿੰਨੀ ਕੋਸਟ ਹੈ? ਕਿਆ ਹੁੰਦਾ ਕੋਸਟ?
ਅਜਮੀਰਾ।
ਆਰ ਵਨ ਲੌਂਗ ਔਰ ਫਿਰ ਸੈਕਿੰਡ ਲੌਂਗ ਸ਼ੁਰੂ ਹੋਊਗਾ। ਲੌਂਗ ਹੈ ਸੈਕਿੰਡ ਆ, ਫਸਟ ਲੌਂਗ ਹੈ ਸਾਰਾ, ਸੈਕਿੰਡ ਆ ਹੈ।
ਲਓ ਜੀ, ਏਸੀ ਸਰਵਿਸ ਲੱਗੀ ਹੁਣ।
ਲੌਕ ਉਹਦੇ ਹੁੰਦੇ ਵਿੱਚ ਦੇ।
ਨਹੀਂ, ਅੱਛਾ।
ਲੌਕ ਇਹਦੇ ਵਿੱਚ ਦੇ ਉੱਪਰ।
ਠੀਕ ਹੈ, ਚਲੋ ਰੁਕ ਜਾ ਫਿਰ, ਮੈਂ ਆ ਗਿਆ ਇੱਧਰ।
ਆ ਲੋ ਜੀ, ਹੁਣ ਆਪਣੀ ਹੋ ਰਹੀ ਹੈ ਏਸੀ ਦੀ ਸਰਵਿਸ। ਰਲ ਮਿਲ ਕੇ ਆਪਾਂ ਨੇ ਸਾਰਿਆਂ ਨੇ, ਹਨਾ, ਆਪੇ ਕਰਨੀ ਸਰਵਿਸ। ਚ ਉਹ ਲੱਗੂਗਾ ਕੁਛ, ਉੱਥੇ ਨੂੰ ਆਉਂਦੀਆਂ ਭਰਿੰਡਾਂ। ਪਾਣੀ ਬੰਦ ਕਰ, ਵਿੱਚ ਤੇ ਵੀ ਚੰਗੀ ਤਰ੍ਹਾਂ ਧੋ ਦੇ ਇਹਨੂੰ। ਹੁਣ ਆ ਖੋਲ ਤਾਂ ਦੇ, ਫਿੱਟ ਕਰ ਲੂੰਗੇ ਹੈਂ।
ਤਈਏ ਨਾ ਪੁਰਜਾ ਪੁਰਜਾ ਤਾਂ ਕੱਢ ਕੇ ਇੱਕ ਸਾਈਡ
ਕਮਾਲ ਕਰਤੀ ਦਾ।
ਆ ਕੀ ਹੋਇਆ?
ਰੱਖ ਤਿਆ।
ਕਿਸੇ ਉਹੋ ਜਿਹੇ ਬੰਦੇ ਨੂੰ ਕਹੀਦਾ, ਤੂੰ ਮਕੈਨਿਕ ਨੂੰ ਇਹ ਗੱਲਾਂ ਕਹਿਣੀ ਐ।
ਆਏ ਹੋ ਗਿਆ।
ਤਾਂ ਹੀ ਕਹਿੰਦੀ ਹੈ ਆਪਣੇ ਮਕੈਨਿਕ ਹੈ ਤਾਂ ਇਹ ਜਿਹੀ ਹੈ, ਕਿਤੇ ਖੋਲ ਕੇ ਪੁਰਜਾ ਪੁਰਜਾ ਰੱਖ ਦੇਣ।
ਦੋ ਭਾਈ ਭਾਈ।
ਪ੍ਰਮੋਸ਼ਨ ਤਾਂ ਕਿਆ ਕਰਨੀ ਦੀ ਵੀ ਐਦਾਂ ਕਰਾਇਆ ਕਰੋ।
ਨਾ ਸਰਵਿਸ ਹੋ ਜਾਣ ਦੇ ਚੰਗੀ ਤਰ੍ਹਾਂ, ਸਾਰਾ ਸੈੱਟ ਹੋ ਜਾਂਦੇ, ਫਿਰ ਆਪਾਂ ਪ੍ਰਮੋਸ਼ਨ ਕਰੂੰਗੇ ਵੀ ਆ ਭਾਈ ਦੇ ਸਰਵਿਸ ਕਰਾਇਆ ਕਰੋ।
ਆ ਤਾਂ ਉਹ ਹੈ ਸੈਂਸਰ ਹੈ।
ਨਾ ਉਹ
ਪਾਪਾ ਕਹਿੰਦੇ ਇੰਨੀ ਤਸੱਲੀ ਨਾਲ ਨਾ ਕਰ, ਲਿਆ ਛੇਤੀ ਜਾ, ਬਹੁਤ ਹੋ ਗਿਆ। ਫਿੱਟ ਕਰਾ ਲਈਏ, ਕਿਤੇ ਖੁੱਲ੍ਹਾ ਹੀ ਛੱਡ ਦੇਣਾ। ਲੋ ਜੀ, ਹੋ ਗਏ ਕਾਮਯਾਬ ਏਸੀ ਦੀ ਸਰਵਿਸ ਕਰਨੇ 'ਚ। ਆ ਬੁਲਾ ਲਿਓ ਹੁਣ ਆਹ ਦੋਹੇ ਮੁੰਡਿਆਂ ਨੂੰ ਜਿਹਨੇ ਜਿਹਨੇ ਸਰਵਿਸ ਕਰਾਉਣੀ ਆ, ਪ੍ਰਮੋਸ਼ਨ ਕਰਦੀ ਹੁਣ ਇਹਨਾਂ ਦੀ, ਹੈਨਾ?
ਜਿਹੜਾ ਢੱਕਣ ਦੇ ਉੱਪਰ ਵਾਲਾ
ਵਧੀਆ ਕੰਮ ਕਰਦੇ ਆ। ਕਿੱਥੇ ਢੱਕਣਾ?
ਜਿਹੜੇ ਉੱਪਰ ਨਹੀਂ ਪਲਾਸਟਿਕ ਹੈ, ਉਹ ਨਹੀਂ ਹੈਗਾ ਕਿਤੇ ਜਾਲੀ ਲਾਤੀ ਉਹ
ਕਿਹੜਾ ਢੱਕਣ? ਢੱਕਣ ਉੱਪਰ ਨਹੀਂ ਹੁੰਦਾ ਕੋਈ, ਉੱਪਰ ਹੀ ਹੁੰਦਾ। ਹਾਂ,
ਉਹ ਲੱਭੋ।
ਬਾਹਰ ਵਾਲੀ ਉਹ।
ਬਾਹਰ ਤਾਰ ਨਾ ਹਜੇ ਬੰਦ ਪਰੇ ਕਰ ਲਾ, ਬਾਹਰ ਕੱਪੜਾ ਦਿਆ ਵਾ।
ਮੈਨੂੰ ਤਾਂ ਮੈਂ ਕਿਹਾ ਖੋਲ ਤੇ ਪਤਾ ਨਹੀਂ ਹੁਣ ਜੜ ਹੋਣਾ ਕਿ ਨਹੀਂ ਇਹਨਾਂ ਦੇ।
ਖੋਲ ਫਿਰ ਉਹਨੂੰ।
ਚਲ
ਚਲ ਹੋ ਗਏ ਕੰਮ ਚੱਲ।
ਛੱਡ ਪਰਾਂ। ਇੱਕ ਵਾਰ ਮੈਂ ਇੰਜਣ ਪੱਟ ਲਿਆ ਬਾਈ, ਹੈ ਟੋਪੇ ਵਾਲਾ 6 ਦਾ ਸਾਰਾ ਹੀ ਮੈਂ ਖੋਲ ਕੇ ਖੰਡਾ ਤੇ ਉਹ ਪਿਸਟਨ ਪੁਸਟਨ ਕਿਆ ਰਿੰਗ ਰੁੰਗ ਸਾਰੇ।
ਅੱਛਾ
ਤੇ ਮੈਨੂੰ ਕਹਿੰਦੇ ਖੰਡਾ ਦੇ ਬੰਨ ਵੀ ਦਊਂਗੇ।
ਅੱਛਾ।
ਮੈਂ ਕਿਹਾ ਕੋਈ ਨਾ, ਘੰਟੇ ਦੋ ਤੇ ਨਹੀਂ ਸਟਾਰਟ ਹੋਇਆ ਵਾ।
ਹਾਂ, ਮੈਨੂੰ ਤਾਂ ਡਰ ਲੱਗਣ ਲੱਗਦਾ ਵੀ ਆਹ ਚੀਜ਼ਾਂ ਖੋਲਦੀ ਹੁਣ ਇਹਨਾਂ ਨੂੰ ਫਿੱਟ ਵੀ ਹੋ ਜੂਗੀਆਂ ਦੁਬਾਰੇ ਕਿ ਨਹੀਂ।
ਖੜਾ ਹੋ, ਕੱਲਾ ਕੱਲਾ ਨਟ ਕਰਤਾ ਉਹਦਾ।
ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਅੱਜ ਹੋ ਗਿਆ ਜੀ ਮੰਡੇ ਦਾ ਦਿਨ ਤੇ ਆਪਣਾ ਕੱਲ੍ਹ ਥੋੜ੍ਹਾ ਜਿਹਾ ਵਲੋਗ ਬਣਾਇਆ ਸੀ, ਹੈ ਨਾ, ਨਾ ਤਾਂ ਉਹ ਅਪਲੋਡ ਹੋਇਆ। ਕੱਲ੍ਹ ਸਾਰਾ ਦਿਨ ਵਾਈਫਾਈ ਨਹੀਂ ਚੱਲਿਆ ਹੈਗਾ। ਵਾਈਫਾਈ ਤਾਂ ਅੱਜ ਵੀ ਨਹੀਂ ਚੱਲ ਰਿਹਾ ਹੈਗਾ, ਪਤਾ ਨਹੀਂ ਕਿਉਂ। ਸਾਰਿਆਂ ਦੇ ਹੀ ਕੱਲ੍ਹ ਵਾਈਫਾਈ ਬੰਦ ਪਿਆ ਸੀ, ਪਤਾ ਨਹੀਂ ਕੀ ਗੱਲ ਹੈ, ਕੀ ਪ੍ਰੋਬਲਮ ਹੈ ਨਾ। ਅੱਜ ਫੋਨ ਫੋਨ ਕਰਕੇ ਦੇਖਦੇ ਕਿ ਵਾਈਫਾਈ ਬਿਨਾਂ ਫੋਨ ਨਹੀਂ ਚੱਲ ਰਿਹਾ, ਫੋਨ ਰੀਚਾਰਜ ਨਹੀਂ ਕਰਾਇਆ ਹੋਇਆ ਸੀ, ਫਿਰ ਰਾਤ ਕਰਵਾਉਣਾ ਪਿਆ। ਚਲੋ ਹੈ ਨਾ, ਪਤਾ ਨਹੀਂ ਕਿੰਨੇ ਦਿਨ ਨਾ ਚੱਲੇ ਹੁਣ, ਪਤਾ ਨਹੀਂ ਕਿਉਂ ਕੀ ਦਿੱਕਤ ਆਈ ਹੈ ਇਹ 'ਚ। ਚਲੋ ਜੀ, ਅੱਜ ਚਲੇ ਗਏ ਸਾਰੇ ਜਾਣੇ ਆਪਣੇ ਆਪਣੇ ਸਕੂਲ ਕੰਮਾਂ ਕਾਰਾਂ 'ਤੇ, ਅਤੇ ਆਪਾਂ ਇਕੱਲੇ ਅੱਜ ਬਿਰਾਜ ਰਹੇ ਹਾਂ। ਸੋਚਿਆ ਚੱਲ ਅੱਜ ਆਪਾਂ ਕੋਫਤੇ ਬਣਾ ਲਈਏ, ਹੁਣ ਸ਼ਾਮ ਨੂੰ ਬਣਾਉਣੀ ਹੈ ਕੋਫਤਿਆਂ ਦੀ ਸਬਜ਼ੀ। ਅਤੇ ਮੈਂ ਕਿਹਾ ਚਲੋ ਹੁਣ ਆਪਣਾ ਝਾੜੂ ਝੂੜੂ ਲੱਗ ਗਿਆ, ਪੋਚਾ ਰਹਿ ਗਿਆ, 9 ਵੱਜ ਗਏ। ਅਤੇ ਮੈਂ ਕਿਹਾ ਚੱਲ ਪਹਿਲਾਂ ਆਪਾਂ ਕੋਫਤੇ ਬਣਾ ਲਈਏ, ਫਿਰ ਪੋਚਾ ਲਾ ਕੇ ਹੈ ਨਾ ਉਹ ਹੋ ਜਾਊਗਾ ਆਪਣਾ, ਨਹੀਂ ਫਿਰ ਬਾਅਦ 'ਚ ਫਿਰ ਖਲਾਰਾ ਜਿਹਾ ਪੈ ਜਾਂਦਾ। ਚਲੋ ਦੇਖਦੇ ਹਾਂ, ਹੁਣ ਆਪਾਂ ਕਰਦੇ ਹਾਂ ਕੰਮ ਕਾਰ। ਕੱਲ੍ਹ ਤਾਂ ਬਸ ਸਾਰਾ ਦਿਨ ਹੈ ਨਾ ਐਵੇਂ ਹੀ ਲੰਘ ਗਿਆ। ਕੱਲ੍ਹ ਸਾਰਾ ਦਿਨ ਸਾਡੀ ਲੜਾਈ ਹੋਈ ਤੇ ਅਸੀਂ ਲੜਦੇ ਹਾਂ। ਚਲ ਲੜਾਈ ਵੀ ਕੋਈ ਜ਼ਿਆਦਾ ਨਹੀਂ ਹੈਗੀ ਉਹ, ਚਲੋ ਉਹ ਤਾਂ ਵੈਸੇ ਨਾ ਆਮ ਜੀ ਨੋਰਮਲ ਜਿਹੀਆਂ ਗੱਲਾਂ ਹੋ ਜਾਂਦੀਆਂ। ਸਾਨੂੰ ਇਹ ਹੁੰਦਾ ਸੰਡੇ ਨੂੰ ਸਾਨੂੰ ਕਿਤੇ ਲੈ ਕੇ ਜਾਓ, ਅਤੇ ਉਹਨਾਂ ਨੂੰ ਆਹ ਹੁੰਦਾ ਸੰਡੇ ਅਸੀਂ ਅੱਜ ਘਰ ਰਹੀਏ ਹੈ ਨਾ, ਅਤੇ ਸਾਨੂੰ ਵੀ ਇਹ ਹੁੰਦਾ ਕਿ ਅੱਜ ਘਰ ਆਏ ਤਾਂ ਸਾਨੂੰ ਲੈ ਕੇ ਜਾਓ ਕਿਤੇ, ਅਤੇ ਉਹਨਾਂ ਨੂੰ ਇਹ ਹੁੰਦਾ ਅੱਜ ਅਸੀਂ ਘਰ ਰਹੀਏ। ਚਲੋ ਫਿਰ ਇੱਕ ਜਣੇ ਨੂੰ ਤਾਂ ਹੈ ਨਾ ਆਪਣੀ ਹਾਰ ਮੰਨਣੀ ਪੈਂਦੀ ਹੈ, ਫਿਰ ਕਿਸੇ ਦਿਨ ਸਹੀ।
ਚਲੋ ਜੀ, ਆਪਾਂ ਹੁਣ ਬਣਾ ਲਈਏ ਕੋਫਤੇ, ਫਿਰ ਆਪਾਂ ਲਾਈਏ ਪੋਚੇ ਤੇ ਫਿਰ ਆਪਣੇ ਹੋਰ ਕੋਈ ਕੰਮ ਕਾਰ ਕਰੀਏ, ਸੂਟ ਸਾਟ ਪਏ ਆ ਬਣਾਉਣ ਵਾਲੇ, ਉਹ ਬਣਾਈਏ ਫਿਰ। ਕੱਲ੍ਹ ਤਾਂ ਮਤਲਬ ਹੈ ਨਾ, ਜਦੋਂ ਬੱਚੇ ਘਰ ਹੁੰਦੇ ਆ, ਫਿਰ ਐਵੇਂ ਦਾ ਤਾਂ ਕੋਈ ਕੰਮ ਹੁੰਦਾ ਨਹੀਂ, ਆਪਾਂ ਹੈ ਨਾ ਮਸ਼ੀਨ ਦਾ ਕੋਈ ਕੰਮ ਕਰ ਲਈਏ। ਕੋਫਤਿਆਂ ਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਿਆਜ਼। ਇਹਨਾਂ ਨੂੰ ਤਾਂ ਪਤਾ ਨਹੀਂ ਹੈ ਨਾ, ਬੱਚਿਆਂ ਨੂੰ ਤਾਂ ਜੇ ਘੀਆ ਦੀ ਸਬਜ਼ੀ ਬਣਾ ਲਓ ਤਾਂ ਨਹੀਂ ਇਹਨਾਂ ਨੇ ਖਾਣੀ ਹੈ ਨਾ। ਕੋਫਤੇ ਬਣਾ ਲਓ, ਇਹਨਾਂ ਨੇ ਪਕੌੜਿਆਂ ਵਾਂਗੂ ਖਾ ਲੈਣੇ ਹੁੰਦੇ ਆ। ਜੇ ਸਬਜ਼ੀ 'ਚ ਪਾ ਲਓ, ਫਿਰ ਸਾਨੂੰ ਵਧੀਆ ਨਹੀਂ ਲੱਗਦੇ ਹੈਗੇ ਹੈ ਨਾ। ਤਾਂ ਹੀ ਫਿਰ ਇਹਨਾਂ ਨੂੰ ਕੱਢ ਕੱਢ ਕੇ ਇੱਕ ਸਾਈਡ ਰੱਖ ਦੇਣੇ ਆ। ਮਤਲਬ ਅੱਜ ਕੱਲ੍ਹ ਦੇ ਦਿਨ ਇਹੋ ਜਿਹੇ ਹੈ ਨਾ, ਬੰਦਾ ਸਬਜ਼ੀ ਬਣਾਵੇ ਵੀ ਕਿਹੜੀ ਬਣਾਵੇ। ਘੀਆ ਚਾਹੇ ਉਹਨੂੰ ਦਾਲ 'ਚ ਪਾ ਲਓ, ਚਾਹੇ ਉਹਨੂੰ ਕੋਫਤੇ ਬਣਾ ਲਓ, ਚਾਹੇ ਘੀਆ ਸਬਜ਼ੀ ਬਣਾ ਲਓ ਉਹਦੀ। ਨਾ ਇਹਨਾਂ ਨੇ ਸਬਜ਼ੀ ਖਾਣੀ ਹੈ, ਨਾ ਉਹਨੂੰ ਦਾਲ 'ਚ ਪਾ ਕੇ ਖਾਣਾ, ਨਾ ਇਹਨਾਂ ਨੇ ਕੋਫਤੇ ਖਾਣੇ ਆ। ਚਲੋ ਜੀ, ਆਪਾਂ ਹੁਣ ਬਣਾ ਲਈਏ ਨਾ ਕੋਫਤੇ। ਤੇ ਬਾਕੀ ਥੋੜ੍ਹਾ ਜਿਹਾ ਕੰਮ ਰਹਿ ਗਿਆ ਪੋਚੇ ਪੋਚੇ ਦਾ, ਉਹ ਆਪਾਂ ਕਰਕੇ ਫਿਰ ਆਪਾਂ ਇੰਨਾ ਟਾਈਮ ਆਪਾਂ ਇਹ 'ਚ ਲੂਣ ਮਸਾਲੇ ਪਾ ਲਈਏ। ਵਾਹਿਗੁਰੂ ਸੱਚੇ ਪਾਤਸ਼ਾਹ। ਥੋੜ੍ਹੀ ਜਿਹੀ ਅਜਵਾਇਣ ਪਾ ਲਈਏ। ਮੈਨੂੰ ਅਜਵਾਇਣ ਦਾ ਫਲੇਵਰ ਬਹੁਤ ਵਧੀਆ ਲੱਗਦਾ ਹੈ ਹਰੇਕ ਚੀਜ਼ 'ਚ, ਭਾਈ ਹਰੇਕ ਚੀਜ਼ 'ਚ ਵਧੀਆ ਲੱਗਦਾ। ਇੰਨੀ ਮਿਹਨਤ ਹੁੰਦੀ ਆ ਕੋਫਤੇ ਬਣਾਉਣ ਨੂੰ, ਫਿਰ ਨਖਰੇ ਮਾਰਨੇ। ਕੋਫਤਿਆਂ ਦੀ ਸਬਜ਼ੀ ਅਸੀਂ ਤਾਂ ਖਾਣੀ ਨਹੀਂ, ਆਲੂ ਆਲੂ ਕੱਢ ਕੇ ਖਾ ਲੈਣੇ ਆ ਇਹਨਾਂ ਤਿੰਨਾਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ। ਇਹਦਾ ਨਿਚੋੜ ਦਈਏ ਨਾ ਤਾਂ ਵਧੀਆ ਖੁਸ਼ਕ ਜਿਹੇ ਹੋ ਜਾਂਦੇ। ਵੈਸੇ ਵੀ ਅਸ਼ਵ ਲੈ ਕੇ ਆਏ ਘੀਆ, ਹੈ ਹੀ ਸੁੱਕੀ ਜਿਹੀ ਥੋੜ੍ਹੀ ਜਿਹੀ। ਲਓ ਜੀ, ਆਪਾਂ ਕਰ ਲਈਏ ਚਿਮਨੀ ਔਨ, ਨਹੀਂ ਤਾਂ ਧੂੰਆਂ ਹੀ ਧੂੰਆਂ ਹੋ ਜਾਣਾ ਫਿਰ।
ਵਾਹਿਗੁਰੂ। ਸਰਦਾਰ ਜੀ ਮੈਨੂੰ ਕਹਿ ਦਿੰਦੇ ਆ, ਕਹਿੰਦੇ ਤੇਰਾ ਹੱਥ ਥੋੜ੍ਹਾ ਜਿਹਾ ਜ਼ਿਆਦਾ ਤੇਜ਼ ਚੱਲਦਾ ਹੈ ਨਾ। ਮੈਨੂੰ ਐਵੇਂ ਹੁੰਦਾ ਹੈ, ਜਦ ਮਤਲਬ ਕੋਈ ਵੀ ਕੰਮ ਹੋ ਰਿਹਾ ਹੈ ਤਾਂ ਅਗਲੇ ਕੰਮ ਦੀ ਪਹਿਲਾਂ ਤਿਆਰੀ ਕਰਕੇ ਰੱਖ ਲਓ, ਠੀਕ ਹੈ ਨਾ, ਤਾਂ ਕਿ ਆਪਾਂ ਨੂੰ ਮਤਲਬ 2 ਮਿੰਟ ਵੀ ਰੁਕਣਾ ਨਾ ਪਵੇ, ਹੈ ਨਾ। ਤੇ ਮੈਂ ਇਸ ਕਰਕੇ ਮੈਨੂੰ ਐਂ ਹੁੰਦਾ ਬਸ ਫਟਾਫਟ ਜਿਹੜਾ ਕੰਮ ਕਰਨਾ ਹੈ ਛੇਤੀ ਛੇਤੀ ਕਰਕੇ। ਉਹ ਮੈਨੂੰ ਕਹਿ ਦਿੰਦੇ, ਕਹਿੰਦੇ ਤੇਰਾ ਹੱਥ ਤਾਂ ਐਂ ਚੱਲਦਾ ਹੈ ਨਾ। ਬਸ ਮੈਂ ਕਿਹਾ ਮਤਲਬ ਮੈਨੂੰ ਆਪਣੇ ਆਪਣੇ ਕੰਮ ਕਰਨ ਦੇ ਹਰੇਕ ਦੇ ਤਰੀਕੇ ਹੁੰਦੇ ਆ, ਕਿਵੇਂ ਕੰਮ ਕਰਨਾ ਹੈ। ਮੈਨੂੰ ਐਂ ਹੁੰਦਾ ਜਿਹੜਾ ਕੰਮ ਇੱਕ ਹੋ ਰਿਹਾ ਤਾਂ ਦੂਏ ਦੀ ਪਹਿਲਾਂ ਆਪਾਂ ਤਿਆਰੀ ਕਰਕੇ ਰੱਖੋ। ਥੋੜ੍ਹੇ ਜਿਹੇ ਬਣਾਵਾਂਗੇ ਆਪਾਂ ਹੁਣ ਸਬਜ਼ੀ ਲਈ, ਹੈ ਨਾ, ਕੁਛ ਪਾ ਦਾਂਗੇ ਥੋੜ੍ਹੇ ਜਿਹੇ ਕਿਸੇ ਦਿਨ ਕੜ੍ਹੀ 'ਚ, ਕਿਉਂਕਿ ਇਹ ਕਈ ਦਿਨ ਤਾਂ ਖਰਾਬ ਨਹੀਂ ਹੁੰਦੇ ਹੈਗੇ ਨਾ। ਬਾਕੀ ਆਪਾਂ ਥੋੜ੍ਹੇ ਜਿਹੇ ਕੱਢ ਕੇ ਰੱਖ ਲਾਂਗੇ ਕੱਚੇ, ਜਦ ਰਸ਼ਮੀਨ ਹੋਣੀ ਆਉਣਗੇ ਫਿਰ ਆਪਾਂ ਉਹਨਾਂ ਨੂੰ ਚਾਹ ਨਾਲ ਕਹਿ ਦਾਂਗੇ ਕਿ ਪਕੌੜੇ ਬਣਾਏ ਆ ਤੁਹਾਡੇ ਵਾਸਤੇ, ਹੈ ਨਾ, ਕਿਉਂਕਿ ਪਿਆਜ਼ ਤਾਂ ਪੈ ਗਿਆ ਇਹ 'ਚ। ਦੇਖਦੀ ਹਾਂ ਇੱਕ ਅੱਧਾ ਆਲੂ ਪਾ ਕੇ ਇਹਦੇ ਪਕੌੜੇ ਹੀ ਬਣਾ ਦਿੰਦੀ ਹਾਂ, ਕਿਉਂਕਿ ਜਦੋਂ ਆਉਂਦੇ ਆ ਸਕੂਲ ਤੋਂ ਉਹਨਾਂ ਨੂੰ ਐਂ ਹੁੰਦਾ ਕਿ ਸਾਨੂੰ ਮਤਲਬ ਹਰ ਰੋਜ਼ ਕੋਈ ਨਵੀਂ ਚੀਜ਼ ਮਿਲ ਜੇ ਤਾਂ ਵਧੀਆ ਗੱਲ ਆ। ਰੋਟੀ ਤਾਂ ਉਹ ਆ ਕੇ ਖਾਂਦੇ ਨਹੀਂ ਹੈਗੇ, ਉਹਨਾਂ ਨੂੰ ਹੁੰਦਾ ਚਾਹ ਨਾਲ ਕੋਈ ਨਾ ਕੋਈ ਚੀਜ਼ ਹੋਵੇ। ਬਸ ਫਿਰ ਆਪਾਂ ਥੋੜ੍ਹਾ ਬਹੁਤਾ ਜੁਗਾੜ ਕਦੇ ਨਾ ਕਦੇ ਲਾਉਣਾ ਪੈਂਦਾ ਹੈ ਨਾ ਕਿਸੇ ਚੀਜ਼ ਦਾ। ਸਬਜ਼ੀ ਵਾਸਤੇ ਤਾਂ ਆਪਾਂ ਕੱਢ ਕੇ ਰੱਖ ਲੈਂਦੇ ਹਾਂ, ਤੇ ਜਿਹੜੇ ਉਹਨਾਂ ਨੂੰ ਖਾਣ ਨੂੰ ਦੇਣੇ ਆ ਉਹ ਆਪਾਂ ਥੋੜ੍ਹੇ ਜਿਹੇ ਕੱਚੇ ਕੱਢ ਲਾਂਗੇ, ਇੱਕ ਦੋ ਆਲੂ ਪਾ ਕੇ। ਲਓ ਜੀ, ਕੋਫਤੇ ਹੋ ਗਏ ਆਪਣੇ ਤਿਆਰ। ਦੇਖੋ ਕਿੰਨੇ ਸੋਹਣੇ ਬਣੇ ਹੋਏ ਆ। ਸਾਰੇ ਹੀ ਬਣਾਉਂਦੇ ਆ, ਆਹ ਕਿਹੜਾ ਕੋਈ ਨਵੀਂ ਚੀਜ਼ ਹੈ, ਹੈ ਨਾ। ਬਸ ਆਪਾਂ ਨੂੰ ਹੁੰਦਾ ਚਲੋ ਆਪਾਂ ਕੋਈ ਵੀ ਚੀਜ਼ ਬਣਾ ਰਹੇ ਹਾਂ ਨਾ, ਤਾਂ ਆਪਾਂ ਮਤਲਬ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਆਪਾਂ ਇੱਕ ਆਲੂ ਪਾ ਕੇ ਉਹਨਾਂ ਵਾਸਤੇ ਆਹ ਥੋੜ੍ਹੇ ਜਿਹੇ ਕੱਚੇ ਜਿਹੇ ਪਕੌੜੇ ਕੱਢ ਕੇ ਰੱਖ ਦਈਏ। ਜਦ ਆਉਣਗੇ ਉਹ ਆਪਾਂ ਫਿਰ ਆਹੀ ਤੇਲ 'ਚ ਉਹਨਾਂ ਨੂੰ ਦੁਬਾਰੇ ਗਰਮ ਕਰਕੇ ਦੇ ਦਾਂਗੇ, ਪੱਕੇ ਕਰਕੇ ਦੇ ਦਾਂਗੇ ਮਤਲਬ। ਨਾਲੇ ਉਹਨਾਂ ਨੇ ਖੁਸ਼ ਹੋ ਜਾਣਾ ਹੈ ਨਾ, ਮੰਮਾ ਨੇ ਸਾਨੂੰ ਪਕੌੜੇ ਬਣਾ ਕੇ ਦੇ ਤੇ।
ਕਿਉਂਕਿ ਬੱਚੇ ਆਪਣੇ ਨਾ ਛੋਟੀ ਛੋਟੀਆਂ ਗੱਲਾਂ 'ਚ ਮਤਲਬ ਖੁਸ਼ ਹੋ ਜਾਂਦੇ ਵਿਚਾਰੇ। ਉਹਨਾਂ ਨੂੰ ਕੋਈ ਵੀ ਛੋਟੀ ਜਿਹੀ ਚੀਜ਼ ਬਣਾ ਕੇ ਦੇ ਦਿਓ ਨਾ, ਉਹਨਾਂ ਨੇ ਇੰਨੇ 'ਚ ਖੁਸ਼ ਹੋ ਜਾਣਾ ਹੁੰਦਾ। ਚਲੋ ਜੀ, ਮਿਲਦੇ ਹਾਂ ਫੇਰ ਕਿਸੇ ਨਵੀਂ ਵੀਡੀਓ ਨਾਲ, ਨਵੇਂ ਟੌਪਿਕ ਤੇ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ੇ ਜੀ। ਸਾਰੇ ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਚਲੋ ਜੀ, ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।